ਇੱਕ ਦਿਨ ਮੈਨੂੰ ਸੁਨੇਹਾ ਮਿਲਿਆ ਵੀ ਤੁਹਾਨੂੰ ਜਥੇਦਾਰ ਜੀ ਮਿਲਣਾ ਚਾਹੁੰਦੇ ਨੇ। ਮੈਂ ਕਦੇ ਨਹੀਂ ਮਿਲਿਆ ਸੀ ਉਹਨਾਂ ਨੂੰ ਪਹਿਲਾਂ।
ਜੀ।
ਮੈਂ ਜੇਲ੍ਹ ਦੇ ਬਾਹਰ ਨਿਕਲਿਆ, ਉਹ ਮੇਰੇ ਗੇਟ ਦੇ ਅੱਗੇ ਖੜ੍ਹੇ ਨੇ, ਨਾਲ ਉਹਨਾਂ ਦਾ ਸਮਾਨ ਜਿਹਾ ਵੀ ਬੰਨ੍ਹਿਆ ਹੋਇਆ।
ਜੀ। ਜੀ।
ਫਤਿਹ ਸਾਂਝੀ ਕੀਤੀ ਅਸੀਂ, ਉਹਨਾਂ ਨੇ ਪੁੱਛਿਆ ਹਾਲ ਚਾਲ ਕੀ ਆ ਮਾਲੀ ਸਾਹਿਬ, ਵਧੀਆ ਕਿਵੇਂ? ਕਹਿੰਦੇ ਚੜ੍ਹਦੀ ਕਲਾ 'ਚ ਰਹੋ, ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਕਿਹਾ ਸਿੰਘ ਸਾਹਿਬ ਆਸ਼ੀਰਵਾਦ ਚਾਹੀਦਾ ਤੁਹਾਡਾ, ਚੜ੍ਹਦੀ ਕਲਾ 'ਚ ਕੋਈ ਇਹੋ ਜਿਹੀ ਗੱਲ ਨਹੀਂ। ਕਹਿੰਦੇ ਦੇਖ ਮੇਰੀ ਤਾਂ ਅੱਜ ਜ਼ਮਾਨਤ ਹੋ ਜਾਣੀ ਆ, ਮੈਂ ਤਾਂ ਮੁੜ ਕੇ ਆਉਣਾ ਨਹੀਂ, ਪਰ ਕੋਈ ਨਹੀਂ ਦੇਖਾਂਗੇ ਫਿਰ ਕੀ ਹੁੰਦਾ। ਮੈਂ ਕਿਹਾ ਜੀ ਠੀਕ ਆ। ਫਤਿਹ ਬੁਲਾਈ ਅਸੀਂ, ਜਾਣੀ ਮਿੰਟ ਕੁ ਦੀ ਗੱਲਬਾਤ ਹੋਈ ਸੀ, ਜਿਵੇਂ ਕਹਿੰਦੇ ਉਹ ਚਿਹਰਿਆਂ ਦਾ ਆਪਸੀ ਹੋਇਆ ਸੀ, ਮਤਲਬ ਰੂਹ ਦੇ ਦਰਸ਼ਨ ਹੋਏ ਕਹਿੰਦੇ ਚਿਹਰਾ, ਇੰਨੀ ਕੁ ਗੱਲ ਹੋਈ ਸੀ। ਉਦੋਂ ਬਾਅਦ ਮੈਂ ਜੇਲ੍ਹ ਦੇ ਵਿੱਚ ਸੀ ਜਦੋਂ
ਚਾਹੇ ਮੁਲਾਕਾਤ ਬੜੀ ਛੋਟੀ ਨਿਗੂਣੀ ਜਿਹੀ ਸੀ, ਪਰ ਉਹ ਚੇਤਿਆਂ ਚੋਂ ਨਹੀਂ ਗਈ ਹੋਣੀ ਤੁਹਾਡੇ।
ਕਿਵੇਂ ਜਾ ਸਕਦੀ ਆ ਜੀ? ਮਤਲਬ ਇੱਕ ਬੰਦਾ, ਨਾਲੇ ਜਥੇਦਾਰ ਸਾਹਿਬ ਦਾ ਨਾ ਰੋਲ ਬਹੁਤ ਵੱਡਾ ਸੀ ਉਦੋਂ, ਸਾਨੂੰ ਤਾਂ ਪਤਾ, ਲੋਕਾਂ ਨੂੰ ਪਤਾ ਨਹੀਂ। ਜਿਹੜਾ 26 ਜਨਵਰੀ 86 ਦਾ ਸਰਬੱਤ ਖਾਲਸਾ ਹੋਇਆ ਸੀ ਨਾ, ਜਸਵੀਰ ਸਿੰਘ ਰੋਡੇ ਜਥੇਦਾਰ ਚੁਣੇ ਸੀ, ਇਹ ਕਾਰਜਕਾਰੀ ਜਥੇਦਾਰ ਸੀ।
ਜੀ।
ਜਿਹੜੇ 26 ਦੇ ਗੁਰਮਤੇ ਹੋਏ ਸੀ ਸਰਬੱਤ ਖਾਲਸੇ 'ਚ, ਇਹ ਉਹ ਤੇ ਪਹਿਰਾ ਦੇਣ ਵਾਲੇ ਬੰਦੇ ਸੀ। ਕਿਉਂਕਿ ਕਈ ਕਹਿੰਦੇ ਸੀ ਉੱਥੇ ਖਾਲਿਸਤਾਨ ਦਾ ਮਤਾ ਨਹੀਂ ਪਾਸ ਹੋਇਆ ਸੀ, ਅਨੰਦਪੁਰ ਦੇ ਮਤੇ ਦੇ ਸੰਘਰਸ਼ ਨੂੰ ਜਾਰੀ ਰੱਖਣ ਦਾ ਫੈਸਲਾ ਹੋਇਆ ਸੀ।
ਜੀ।
ਭਾਈ ਮੋਹਕਮ ਸਿੰਘ ਨੇ ਬੜੀ ਇੰਟਰਵਿਊ ਦਿੱਤੀ ਆ ਵੀ ਕੀ ਚੱਲਿਆ ਉਦੋਂ ਸਾਰਾ ਕੁਝ, ਤੇ ਉਹ ਇਹ ਉਹ ਤੇ ਪਹਿਰਾ ਦਿੰਦੇ ਸੀ। ਇਹਨਾਂ ਤੇ ਦਬਾਅ ਸੀ ਵੀ ਖਾਲਿਸਤਾਨ ਦਾ ਐਲਾਨ ਕਰੋ। ਕਹਿੰਦੇ ਨੇ ਵੀ ਉੱਥੇ ਪਰਚੀਆਂ ਵੀ ਪਾਈਆਂ ਫਿਰ ਵੀ ਪਰਚੀ ਆ ਜਿਹੜੀ ਉਹ ਨਿਕਲੀ ਵੀ ਨਹੀਂ, ਖਾਲਿਸਤਾਨ ਦਾ ਐਲਾਨ ਨਹੀਂ ਕਰਨਾ। ਪਰ ਉਹਨਾਂ ਦਾ ਵਿਚਾਰ ਇਹ ਸੀ ਵੀ ਮੈਂ ਸਰਬੱਤ ਖਾਲਸਾ ਨੇ ਮੈਨੂੰ ਜਥੇਦਾਰ ਚੁਣਿਆ, ਮੈਂ ਉਹਦੇ ਮਤਿਆਂ ਤੇ ਪਹਿਰਾ ਦੇਣਾ, ਮੈਂ ਇੱਥੋਂ ਅੱਗੇ ਪਾਸੇ ਨਹੀਂ ਜਾਣਾ। ਦੂਜੀ ਗੱਲ ਇਹ ਆ ਵੀ ਇਲਾਕੇ 'ਚ ਇਹਨਾਂ ਦਾ ਨਾਂ ਬਹੁਤ ਵੱਡਾ ਬਣ ਗਿਆ ਸੀ, ਮਤਲਬ ਇਨਸਾਫ ਦੇਣ ਪੱਖੋਂ ਜਾਂ ਹੋਰ ਆਪਾਂ ਇਹ ਗੱਲ ਕਰੀਏ। ਉਸ ਸਮੇਂ ਅਸਲ 'ਚ ਜਦੋਂ ਕੋਈ ਚਿੰਨ੍ਹ ਬਣ ਜਾਂਦਾ ਸੀ ਨਾ ਕਿਸੇ ਗੱਲ ਦਾ, ਜਿਵੇਂ ਮਨੁੱਖੀ ਹੱਕਾਂ ਲਈ ਲੜਨ 'ਚ ਅਜੀਤ ਸਿੰਘ ਬੈਂਸ ਸੀ ਜਿਹੜੇ ਇੱਕ ਚਿੰਨ੍ਹ ਬਣ ਗਏ ਸੀ।
ਜੀ।
ਮੈਂ ਉਹਦਾ ਸੂਬੇ ਦਾ ਖੋਜ ਪੜਤਾਲ ਸਕੱਤਰ ਸੀ।
ਜੀ।
ਚਲੋ ਮੇਰੇ ਨਾਲ ਤਾਂ ਜੋ ਹੋਈ ਹੋਈ ਉਹ ਵੱਖਰੀ ਗੱਲ ਆ, ਪਰ ਜਸਟਿਸ ਨੂੰ ਹੱਥਕੜੀ ਲਾ ਕੇ ਘੁਮਾਇਆ, ਤੁਸੀਂ ਇਹ ਦੇਖੋ, ਉਹ ਵੀ ਆਪਦੇ ਆਪ 'ਚ ਬਹੁਤ ਵੱਡਾ ਮੈਸੇਜ ਸੀ।
ਜਸਟਿਸ ਅਜੀਤ ਸਿੰਘ ਬੈਂਸ।
ਅਜੀਤ ਸਿੰਘ ਬੈਂਸ ਨੂੰ ਮਤਲਬ ਪੁਲਿਸ ਵਾਲਿਆਂ ਨੇ ਹੱਥਕੜੀ ਲਾ ਕੇ ਘੁਮਾਇਆ। ਉਹ ਮੇਰੇ ਤੇ ਜੋ ਤਸ਼ੱਦਦ ਹੋਇਆ ਉਹਦੇ ਨਾਲ ਉਹਦਾ 100 ਗੁਣਾ ਵੱਡਾ ਸੁਨੇਹਾ ਸੀ। ਇਸੇ ਕਰਕੇ ਫਿਰ ਉਹਨਾਂ ਨੇ ਜਥੇਦਾਰ ਨੂੰ ਟਾਰਗੇਟ ਚੁਣਿਆ। ਖਾੜਕੂ ਲਹਿਰ ਆ ਜਿਹੜੀ ਉਹਨੂੰ ਬੇਦਿਲ ਕਰਨ ਦੇ ਲਈ ਜਥੇਦਾਰ ਨਾਲ ਜੋ ਹੋਇਆ ਉਹਦੀਆਂ ਸਾਰੀਆਂ ਕਹਾਣੀਆਂ ਤੁਹਾਡੇ ਸਾਹਮਣੇ ਆ ਗਈਆਂ। bp tiwari ਨੇ ਜਾਂਚ ਕੀਤੀ, ਸਹੀ ਰਿਪੋਰਟ ਕੀਤੀ। ਇਹ ਵੀ ਜਸਟਿਸ ਬੈਂਸ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਵਫਦ ਮਿਲਿਆ ਸੀ ਬਾਦਲ ਨੂੰ।
ਜੀ।
ਬਾਦਲ ਸਾਹਿਬ ਨੇ ਨਾ ਵੱਡਾ ਧਰੋਹ ਕੀਤਾ ਸੀ ਅਸਲ 'ਚ। ਚੋਣਾਂ ਤੋਂ ਪਹਿਲਾਂ ਵਾਅਦਾ ਇਹ ਕੀਤਾ ਸੀ, ਪੰਜਾਬ 'ਚ ਹਿੰਸਕ ਲਹਿਰ ਪੈਦਾ ਹੋਣ ਦੇ ਕਾਰਨਾਂ ਦੀ ਜਾਂਚ ਕੀਤੀ ਜਾਊ ਤੇ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜ੍ਹਾ ਕੀਤਾ ਜਾਊ। ਇਹ ਬੜਾ ਵੱਡਾ ਪ੍ਰੈਸ਼ਰ ਸੀ ਉਦੋਂ। ਮੈਨੂੰ ਟੌਹੜਾ ਸਾਹਿਬ ਨੇ ਦੱਸਿਆ ਵੀ ਬਾਦਲ ਸਾਹਿਬ ਤੇ ਪ੍ਰੈਸ਼ਰ ਪਾਉਣ ਲਈ ਇੱਕ ਪੀਏਪੀ ਜਲੰਧਰ ਮੀਟਿੰਗ ਹੋਈ ਸੁਰੱਖਿਆ ਏਜੰਸੀਆਂ ਦੇ ਬੰਦਿਆਂ ਦੀ, ਮੈਂ ਪਹਿਲਾਂ ਵੀ ਕਈ ਵਾਰ ਦੱਸ ਚੁੱਕਿਆ। ਉੱਥੇ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੁਸੀਂ ਬੋਤਲ ਚੋਂ ਨਾ ਭੂਤ ਬਾਹਰ ਕੱਢ ਰਹੇ ਹੋ ਵੀ ਜਾਂਚ ਕਰਾਵਾਂਗੇ, ਤੁਹਾਡੀਆਂ ਚੋਣਾਂ ਤਾਂ ਹੋ ਰਹੀਆਂ ਨੇ ਕਿਉਂਕਿ ਅਸੀਂ ਇਹਨੂੰ ਮਾਰ ਕੇ ਬੰਦ ਕੀਤਾ ਹੋਇਆ।
ਜੀ।
ਕਹਿੰਦੇ ਬਾਦਲ ਸਾਹਿਬ ਨੇ ਉੱਥੇ ਵਾਅਦਾ ਕਰ ਲਿਆ ਸੀ ਵੀ ਦੇਖੋ ਪਿੱਛੇ ਤਾਂ ਹਟ ਨਹੀਂ ਸਕਦੇ, ਪਰ ਅਸੀਂ ਬਾਹਲਾ ਕੁਝ ਕਰਾਂਗੇ ਨਹੀਂ। ਬਾਦਲ ਸਾਹਿਬ ਉਹ ਤੋਂ ਮੁੱਕਰ ਗਏ ਸੀ ਵਿਧਾਨ ਸਭਾ ਚ ਆ ਕੇ। ਸੋ ਸਾਰਿਆਂ ਦੀ ਜਾਂਚ, ਜੇ ਕਿਤੇ ਉਦੋਂ ਜਾਂਚ ਹੁੰਦੀ ਤਾਂ ਉਸ ਤੋਂ ਬਾਅਦ ਜਿੰਨਾ ਕੁਝ ਵਾਪਰਿਆ ਸ਼ਾਇਦ ਇਸ ਰੂਪ ਦੇ ਵਿੱਚ ਨਾ ਵਾਪਰਦਾ।
30 ਸਾਲ ਨਾ ਲੱਗਦੇ।
ਨਹੀਂ ਲੱਗਦੇ। ਇਸੇ ਮਾਮਲੇ 'ਚ ਜਥੇਦਾਰ ਦੀ, ਕਿਉਂਕਿ ਜਦੋਂ ਜਥੇਦਾਰ ਨੂੰ ਫੜਿਆ ਗਿਆ, ਜਦੋਂ ਜਥੇਦਾਰ ਨੂੰ ਕਤਲ ਕਰਤਾ, ਬਾਦਲ ਸਾਹਿਬ, ਟੌਹੜਾ ਸਾਹਿਬ ਉੱਥੇ ਗਏ ਸੀ।
ਇਹ ਮੰਨਿਆ ਜਾਂਦਾ ਕਿ 20 ਦਸੰਬਰ 1992 ਦੀ ਗੱਲ ਹੈ, ਜਦੋਂ ਸਤੰਬਰ ਮਹੀਨਾ ਸੀ, ਤੁਹਾਡੇ ਕੋਲੋਂ ਚਲੇ ਗਏ ਫਤਿਹ ਸਾਂਝੀ ਜਿਹੜੀ ਤੁਸੀਂ ਗੱਲ ਦੱਸੀ ਹੈ, ਉਸ ਤੋਂ ਬਾਅਦ ਤੁਹਾਡੇ ਤੱਕ ਕੀ ਖਬਰਾਂ ਪੁੱਜੀਆਂ ਸੀ ਜਦੋਂ 92 ਵਾਲਾ ਉਹ ਦੌਰ ਸੀ, ਜਦੋਂ ਚੁੱਕਿਆ ਪੁਲਿਸ ਨੇ jathedar kaunke ਨੂੰ?
ਨਹੀਂ, ਉਹ ਤਾਂ ਇਹੀ ਪਤਾ ਲੱਗਿਆ ਵੀ ਇਹਦੀਆਂ ਖਬਰਾਂ ਬਹੁਤ ਵੱਡੀਆਂ ਲੱਗੀਆਂ। ਮਤਲਬ ਉੱਥੇ ਉਹਦੀ ਰਾਤੋਂ ਰਾਤ ਇਹਨਾਂ ਨੇ ਅਫਸਰ ਬਦਲਤੇ, ਕਿਉਂਕਿ ਅਫਸਰ ਬਦਲਣ ਦਾ ਮਤਲਬ ਇੱਕ ਮੈਸੇਜ ਸੀ ਵੀ ਕਿ ਇਹਨਾਂ ਨੇ ਕੋਈ ਗਲਤੀ ਕੀਤੀ ਆ। ਉੱਥੇ ਇੱਕ ਨਵਾਂ ਸ਼ਿਕਾਰੀ ਲਾਤਾ ਹਰਿੰਦਰ ਚਾਹਲ। ਹਰਿੰਦਰ ਚਾਹਲ ਟੌਹੜਾ ਸਾਹਿਬ ਦਾ ਸਿਕਿਉਰਿਟੀ ਅਫਸਰ ਹੈ, ਪਰ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਜਦੋਂ ਉੱਥੇ ਭੋਗ ਤੇ ਜਾ ਰਹੇ ਸੀ, ਸੁਰਜਨ ਠੇਕੇਦਾਰ, ਇਹ ਜਾਣ ਨਹੀਂ ਦਿੱਤੇ ਉੱਥੇ, ਇਹਨਾਂ ਨੂੰ ਹਿਰਾਸਤ 'ਚ ਲੈ ਲਿਆ ਜਾਂ ਰੋਕ ਲਿਆ, ਇੰਨੀਆਂ ਜਿਹੀਆਂ ਖਬਰਾਂ ਮਿਲ ਰਹੀਆਂ ਸੀ। ਫਿਰ ਚਲੋ ਉਸ ਤੋਂ ਬਾਅਦ ਮੈਂ ਟੌਹੜਾ ਸਾਹਿਬ ਨਾਲ ਰਿਹਾ ਕਾਫੀ ਚਿਰ, ਚੋਣਾਂ ਦੇ ਦੌਰਾਨ ਵੀ, ਹੋਰ ਸਾਰੇ ਕਸ ਦੇ ਦੌਰਾਨ ਵੀ। ਫਿਰ ਇਹ ਜਾਂਚ ਕਰਾਉਣ ਦਾ ਬਾਦਲ ਸਾਹਿਬ ਕਹਿੰਦੇ ਵੀ ਤੁਸੀਂ ਦੱਸੋ, ਉਹ ਕਹਿੰਦੇ CBI ਨੂੰ ਦਿਓ। CBI ਨੂੰ ਇਹ ਦੇਣ ਨੂੰ ਤਿਆਰ ਨਹੀਂ ਸੀ। ਕਹਿੰਦੇ ਕਿਸੇ ਪੁਲਿਸ ਅਫਸਰ ਦਾ ਨਾਂ ਲਿਓ, ਮੈਂ ਉਹ ਤੋਂ ਜਾਂਚ ਕਰਾ ਦਿੰਦਾ। ਇਹਨਾਂ ਨੇ bp tiwari ਦਾ ਨਾਂ ਲੈਤਾ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਿਵੇਂ ਕੰਵਰ ਵਿਜੇ ਪ੍ਰਤਾਪ ਆ, ਵੀ ਯਾਰ ਉਹ ਚੰਗਾ ਮਾੜਾ 100 ਹੋਊਗਾ, ਪਰ ਉਹ ਜਾਂਚ ਦੇ ਕੜਿੱਲ ਕੱਢ ਦੂ। ਉਹਨੇ ਐਨ ਆਧਾਰ ਤਿਆਰ ਕਰਤਾ, ਕੜਿੱਲ ਕੱਢ ਤੇ ਕਹਿ ਤਾ ਵੀ FIR ਕਰੋ, ਆਹ ਕਰੋ, ਆਹ ਕਰੋ, ਤਾਂ ਕਿ ਗਾਹਾਂ ਵਾਲੀ ਗੱਲ ਉਧੜੇ।
ਮਤਲਬ ਇੱਕ ਪੁਲਿਸ ਅਫਸਰ ਨੇ ਹੀ ਪੁਲਿਸ ਦੀਆਂ ਕਰਤੂਤਾਂ ਨੂੰ ਜੱਗ ਜ਼ਾਹਰ ਕਰ
ਜੱਗ ਜ਼ਾਹਰ ਕਰਤਾ। ਉਦੋਂ ਬਾਅਦ ਗੁਰਤੇਜ ਸਿੰਘ ਹੁਰੀਂ ਬਾਦਲ ਸਾਹਿਬ ਨੂੰ ਮਿਲਣ ਗਏ ਵੀ ਦੇਖੋ ਜੀ ਰਿਪੋਰਟ ਆ ਗਈ ਸਾਹਮਣੇ, ਤੁਸੀਂ ਇਹ ਤੇ ਕੋਈ ਕਾਰਵਾਈ ਕਰੋ, ਜਨਤਕ ਕਰੋ। ਕਹਿੰਦੇ ਸਾਨੂੰ ਬੁਲਾ ਲਿਆ, ਬਿਠਾ ਲਿਆ, ਤੇ ਉਹ ਕਹਿੰਦੇ ਜੀ ਬਾਦਲ ਸਾਹਿਬ ਕਿਸੇ ਨਾਲ ਗੱਲ ਕਰ ਰਹੇ ਨੇ, ਤੁਹਾਨੂੰ ਬਾਅਦ ਚ ਬੁਲਾਉਂਦੇ ਨੇ। ਸਾਨੂੰ ਬਿਨਾਂ ਮਿਲੀ ਦੂਜੇ ਰਸਤੇ ਰਾਹੀਂ ਨਿਕਲ ਕੇ ਚਲੇ ਗਏ, ਮਿਲੇ ਹੀ ਨਹੀਂ ਉਹਨਾਂ ਨੂੰ।
ਅੱਛਾ।
ਤੁਸੀਂ ਇਹ ਦੇਖੋ ਜੀ, ਕਤਲ ਤਾਂ ਬਹੁਤ ਹੋਏ ਨੇ, ਕਤਲ ਹਿੰਦੂਆਂ ਦੇ ਵੀ ਹੋਏ ਨੇ, ਪਰ ਇੱਕ ਵੀ ਹਿੰਦੂ ਦਾ ਕਤਲ ਇਹ ਨਹੀਂ ਜਿਹੜਾ ਸਰਕਾਰੀ ਰਿਕਾਰਡ 'ਚ ਨਾ ਹੋਵੇ, ਜਿਹਦੀ FIR ਦਰਜ ਨਾ ਹੋਈ ਹੋਵੇ, ਜਿਹਨੂੰ ਕੋਈ ਸਹੂਲਤ ਨਾ ਮਿਲੀ ਹੋਵੇ। ਦੂਜਾ, ਸਿੱਖ ਨੌਜਵਾਨਾਂ ਦੇ ਕਤਲ ਮੁਕਾਬਲੇ ਜਿਹੜੇ ਹੋਏ ਨੇ ਉਹ ਦਰਜ ਨੇ, ਕਾਫੀ ਵੱਡਾ ਹਿੱਸਾ ਦਰਜ ਆ, ਪਰ ਅਣਪਛਾਤੀਆਂ ਲਾਸ਼ਾਂ ਤੇ ਵੱਢ ਕੇ ਜਿਹੜੇ ਪੁਲਿਸ ਹਿਰਾਸਤ ਚੋਂ ਫਰਾਰ ਦਿਖਾਤੇ, ਉਹਨਾਂ ਦੇ ਕਿਤੇ ਕੇਸ ਦਰਜ ਨਹੀਂ। ਤਿੰਨ ਤਰ੍ਹਾਂ ਦੀਆਂ ਇਹ ਗੱਲਾਂ ਹੈਗੀਆਂ ਨੇ।
ਤੇ ਮਨੁੱਖੀ ਹੱਕਾਂ ਲਈ ਲੜਨ ਵਾਲਿਆਂ ਦਾ ਉਦੋਂ ਬਾਅਦ ਤੇ ਇੱਕ ਵੱਡਾ ਨਾਮ ਹੋਰ ਸੀ ਜਸਵੰਤ ਸਿੰਘ ਖਾਲੜਾ ਸਾਹਿਬ, ਉਹਨਾਂ ਨਾਲ ਵੀ ਬੜੀ ਮਾੜੀ ਹੋਈ।
ਇਹੀ ਮੈਂ ਤੁਹਾਨੂੰ ਕਹਿੰਦਾ ਨਾ ਜੀ, 1995 ਤੋਂ ਪਹਿਲਾਂ ਖਾਲੜੇ ਨੇ ਜਾਂਚ ਸ਼ੁਰੂ ਕਰ ਲਈ। ਸਿਰਫ ਤਿੰਨ ਸਰਕਾਰੀ ਸ਼ਮਸ਼ਾਨ ਘਾਟਾਂ ਦੇ ਉਹਨਾਂ ਨੇ ਸਿਵਿਆਂ ਦੀ ਰਾਖ ਫਰੋਲਣੀ ਸ਼ੁਰੂ ਕੀਤੀ।
ਅਣਪਛਾਤੀਆਂ ਲਾਸ਼ਾਂ ਸੀ ਜਿਹੜੀਆਂ ਪਤਾ ਸੀ ਯਾਰ, ਹੁਣ ਕੋਈ ਭੁੱਲਦਾ ਆਪਦੇ ਪੁੱਤਰਾਂ ਦੀਆਂ ਗੱਲਾਂ ਨੂੰ ਵੀ ਕੌਣ ਕਿੱਥੇ ਫੜਿਆ, ਕਿਵੇਂ ਮਾਰਿਆ। ਉਦੋਂ ਅਸੀਂ ਪੈਗਾਮ ਦੇ ਵਿੱਚ ਅਕਸਰ ਰਿਪੋਰਟਾਂ ਛਾਪਦੇ ਸੀ, ਆਹ 15 ਪੁਲਿਸ ਮੁਕਾਬਲੇ ਹੋਏ ਨੇ, ਉਹੀ ਕਈ ਵਾਰ ਰਿਪੋਰਟਾਂ ਪੰਜਾਬੀ ਟ੍ਰਿਬਿਊਨ 'ਚ ਵੀ ਲੱਗ ਜਾਂਦੀਆਂ ਸੀ ਵੀ ਇੱਥੋਂ ਫੜਿਆ ਬੰਦਾ, ਇੱਥੇ ਮਾਰਿਆ, ਫਲਾਨਾ ਹੋ ਗਿਆ। ਪੁਲਿਸ ਕਹਿੰਦੀ ਸੀ ਫਲਾਨਾ ਬੰਦਾ ਭੱਜ ਗਿਆ, ਉਹਦੇ ਸੀ ਕਹਿੰਦੇ ਸੀ ਭੱਜਦਾ ਭੱਜਦਾ ਮਾਰਿਆ ਗਿਆ, ਉਹ ਤਾਂ ਅਣਪਛਾਤਾ, ਜਿਹੜਾ ਭੱਜਿਆ ਉਹਦਾ ਤੁਹਾਨੂੰ ਨਾਂ ਦੱਸ ਗਿਆ ਵੀ ਮੇਰਾ ਨਾਂ ਫਲਾਨਾ ਸਿੰਘ ਆ, ਮੈਂ ਭੱਜਿਆ ਜਾਂਦਾ। ਮਤਲਬ ਉਦੋਂ ਇਸੇ ਤਰ੍ਹਾਂ ਦੀਆਂ ਕਹਾਣੀਆਂ ਬਹੁਤ ਚੱਲਦੀਆਂ ਹੁੰਦੀਆਂ ਸੀ।
ਤੁਸੀਂ ਇਹ ਜਿਹੜੀਆਂ ਗੱਲਾਂ ਦੱਸ ਰਹੇ ਨੇ ਇਤਿਹਾਸ ਦੇ ਝਰੋਖੇ ਦੇ ਵਿੱਚੋਂ, ਬਹੁਤ ਸਾਰੇ ਲੋਕ ਮੇਰੇ ਵਰਗੇ ਜਾਂ ਹੋਰ ਵੀ ਹੋਣਗੇ ਜਿਹੜੇ ਨਹੀਂ ਪਤਾ ਬਹੁਤ ਸਾਰੀਆਂ ਗੱਲਾਂ ਦਾ, ਤੁਸੀਂ ਤੇ ਅੱਖੀਂ ਦੇਖੀਆਂ ਜਾਂ ਉਸ ਵੇਲੇ ਦੇ ਗਵਾਹ ਹੋ, ਚਸ਼ਮਦੀਦ। ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਤੇ ਜਦੋਂ ਸਵਾਲ ਉੱਠ ਰਿਹਾ ਕਿ ਤੁਹਾਡਾ 12 13 ਸਾਲ 15 ਸਾਲ ਰਾਜ ਰਿਹਾ, ਤੁਸੀਂ ਕੀਤਾ ਕੀ? ਹੁਣ ਉਹਨਾਂ ਦੀ ਦਲੀਲ ਇਹ ਹੈ ਕਿ ਸਾਨੂੰ ਹੁਣ ਪਿਛਲਾ ਨਾ ਪੁੱਛੋ ਕਿ ਅਸੀਂ ਉਦੋਂ ਕੀ ਕੀਤਾ, ਹੁਣ ਪੰਥ ਨੂੰ ਇਕੱਠੇ ਹੋਣ ਦੀ ਲੋੜ ਹੈ, ਇਕੱਠੇ ਹੋ ਕੇ ਅਸੀਂ ਇਹ ਲੜਾਈ ਨੂੰ ਲੜੀਏ। ਤੇ ਜਿਹੜਾ ਹੁਣ ਅਕਾਲ ਤਖ਼ਤ ਸਾਹਿਬ ਦੇ jathedar giani raghbir singh ਹੋਰਾਂ ਨੇ ਆਦੇਸ਼ ਦਿੱਤਾ ਨਾ SGPC ਨੂੰ, ਉਹਦੇ ਉੱਤੇ ਹੁਣ ਆਪਾਂ ਨੂੰ ਪਹਿਰਾ ਦੇਣਾ ਬਣਦਾ, ਨਾ ਕਿ ਪੁਰਾਣੀਆਂ ਚੀਜ਼ਾਂ ਫਰੋਲਣ ਤੇ।
ਰਸੂਲ ਹਮਜ਼ਾ ਤੋਂ ਮੇਰਾ ਦਾਗਸਤਾਨ ਵਾਲਾ, ਉਹਨੇ ਲਿਖਿਆ, ਸਾਡਾ ਬੀਤਿਆ ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਜੇ ਬੀਤੇ ਤੇ ਗੋਲੀ ਚਲਾਓਗੇ, ਭਵਿੱਖ ਤੁਹਾਨੂੰ ਤੋਪ ਨਾਲ ਫੁੰਡੂਗਾ। ਬੀਤੇ ਤੋਂ ਐਂ ਖਹਿੜਾ ਨਹੀਂ ਛਡਾਇਆ ਜਾ ਸਕਦਾ। ਉਹ ਕਹਿੰਦਾ, ਪੁੱਤਰ ਮੋਏ ਨਾ ਭੁੱਲਦੇ ਆਲਮਾ, ਚਾਹੇ ਹੋ ਕੇ ਮਰਨ ਫਕੀਰ। ਜਥੇਦਾਰ ਤਾਂ ਪੱਗ ਆ ਨਾ ਖਾਲਸਾ ਪੰਥ ਦੀ। ਜੇ ਤੁਸੀਂ ਉਹਦਾ ਇਨਸਾਫ ਨਹੀਂ ਲੈ ਸਕਦੇ, ਉਹਦੇ ਇਨਸਾਫ ਦਾ ਰਾਹ ਪੱਧਰਾ ਹੋ ਗਿਆ, ਤੁਸੀਂ ਮੂਹਰੇ ਕੰਧ ਚਿਣਤੀ। ਤੁਹਾਡੀ ਪਹਿਲੀ ਸਰਕਾਰ ਵੇਲੇ ਰਿਪੋਰਟ ਤੁਹਾਡੇ ਕੋਲੇ ਆ ਗਈ, ਉਸ ਤੋਂ ਬਾਅਦ ਦੋ ਵਾਰ ਤੁਸੀਂ ਸਰਕਾਰਾਂ ਚਲਾ ਲੀਆਂ, ਫਿਰ ਤੁਸੀਂ ਅਕਾਲ ਤਖਤ ਤੇ ਜਾ ਕੇ ਭੁੱਲ ਬਖਸ਼ਾਉਣ ਦਾ ਨਾਟਕ ਕਰਦੇ ਹੋ। ਭੁੱਲ ਕਿਹੜੀ ਬਖਸ਼ਾਈ ਹੈ ਜੀ ਉੱਥੇ?